ਅੰਬ ਦੀ ਆਪਣੇ ਮੈਂਗੋ ਜੂਸ ਹੋ ਗਿਆ, ਮੈਂਗੋ ਲੱਸੀ ਹੋ ਗਈ, ਇਹ ਚੀਜ਼ਾਂ ਬਹੁਤ ਫਾਇਦੇਮੰਦ ਆ। ਜਿਹੜਾ ਕਿ ਸਾਨੂੰ ਪ੍ਰੈਡਿਕਸ਼ਨਸ ਇਹ ਹੋ ਰਹੀਆਂ ਵੀ ਮਈ ਦੇ ਵਿੱਚ ਇਹ ਤਕਰੀਬਨ ਛਿਆਲੀ ਸੰਤਾਲੀ ਤੱਕ ਜਾਏਗਾ ਟੈਂਪਰੇਚਰ। ਇੰਨਾ ਜ਼ਿਆਦਾ ਗਰਮੀ, ਇੰਨਾ ਜ਼ਿਆਦਾ ਟੈਂਪਰੇਚਰ ਜਿਹੜਾ ਬੱਚਿਆਂ ਲਈ ਤੇ ਬਜ਼ੁਰਗਾਂ ਲਈ ਇਹ ਘਾਤਕ ਹੈ। ਜੇ ਆਪਾਂ ਘਰੇ ਬਣਾਉਣਾ ਤਾਂ ਇੱਕ ਚਮਚ ਚੀਨੀ, ਇੱਕ ਚੁਟਕੀ ਨਮਕ ਤੁਸੀਂ ਪਾਣੀ 'ਚ ਪਾਓ ਤਾਂ O R S ਬਣ ਗਿਆ, ਤਾਂ ਉਹ ਚੀਪ ਐਂਡ ਬੈਸਟ ਹੈਗਾ। ਤਾਂ ਪਾਣੀ ਜਿਹੜਾ ਘੱਟੋ ਘੱਟ ਇੱਕ ਅਡਲਟ ਬੰਦੇ ਨੂੰ, ਇੱਕ ਜਵਾਨ ਬੰਦੇ ਨੂੰ ਦਸ ਤੋਂ ਲੈ ਕੇ ਬਾਰਾਂ ਤੇਰਾਂ ਗਲਾਸ ਜਿਹੜਾ ਰੋਜ਼ ਦਾ ਰੋਜ਼ਾਨਾ ਪੀਣਾ ਚਾਹੀਦਾ, ਤਾਂ ਕਿ ਜਿਹੜਾ ਗਰਮੀ ਦਾ ਪ੍ਰਕੋਪ ਜਾਂ ਲੂ ਨਾ ਲੱਗੇ। ਤਾਂ ਪਾਣੀ ਜ਼ਿਆਦਾ ਲੱ ਜਿਹੜੀ ਫਿਰ ਅਸੀਂ ਇਨਸਿਸਟ ਕਰਦੇ ਹਾਂ ਵੀ ਮੈਕਸਿਮਮ ਪਾਣੀ ਜ਼ਿਆਦਾ ਪੀਓ। ਗਰਮੀ ਦੇ ਵਿੱਚ ਜਿਹੜੇ ਸਕਿਨ ਦੇ, ਚਮੜੀ ਦੇ ਰੋਗ ਹੈ, ਇਹ ਵੱਧ ਜਾਂਦੇ ਆ, ਚਾਹੇ ਉਹ ਆਪਣਾ ਐਗਜ਼ੀਮਾ ਹੈ, ਚਾਹੇ ਉਹ ਸੋਰੇਸਿਸ ਹੈ, ਚਾਹੇ ਉਹ ਆਪਣੇ ਗਰਮੀ ਕਰਕੇ ਆਪਣੇ ਬੋਇਲਸ ਹੋਣਾ। ਵੀ ਬੇਟਾ ਹਰ ਘੰਟੇ ਬਾਅਦ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪੀਣਾ, ਧੁੱਪ 'ਚ ਖੇਲਣ ਨਾ ਜਾਣ, ਅਤੇ ਜੇ ਬਾਹਰ ਅੰਦਰ ਜਾਣਾ ਤਾਂ ਸਿਰ ਦੇ ਉੱਤੇ ਕੈਪ ਪਾ ਕੇ ਜਾਣ। ਦੇਖੋ ਉਹੀ ਆ ਵੀ ਉਹ ਜ਼ਿਆਦਾ ਤੋਂ ਜ਼ਿਆਦਾ ਠੰਡੀਆਂ ਚੀਜ਼ਾਂ ਲੈਣ, ਨਿੰਬੂ ਦੀ ਸ਼ਿਕੰਜਵੀ ਲੈ ਲੈਣ, ਕੋਲਡ ਡਰਿੰਕਸ ਵਗੈਰਾ ਲੈਣ, ਲੱਸੀ ਜਿਹੜੀ ਹੈ, ਠੰਡਾ ਦੁੱਧ ਹੋ ਗਿਆ, ਲੱਸੀ ਹੋ ਗਿਆ, ਇਹ ਆਪਣੇ ਮਤਲਬ ਬਜ਼ੁਰਗਾਂ ਦੀ ਦੇਣ ਹੈ, ਇਹ ਜਿਹੜੀ ਸਰੀਰ ਦੇ ਲਈ ਬਹੁਤ ਫਾਇਦੇਮੰਦ ਹੈ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ Ludhiana ਦੇ ਵਿੱਚ ਲਗਾਤਾਰ ਗਰਮੀ ਦਾ ਕਹਿਰ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਹੀ ਦੁਪਹਿਰ ਦੇ ਵੇਲੇ ਅੱਗ ਵਰਗੀ ਗਰਮੀ ਜਿਹੜੀ ਕੀ ਹੈ ਪੈਂਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਉੱਤੇ ਜਿਹੜਾ ਕੀ ਹੈ ਲੋਕਾਂ ਨੂੰ ਵੀ ਕਾਫੀ ਅਸਰ ਪੈ ਰਿਹਾ ਵਾ, ਲੋਕ ਜਿਹੜੇ ਕੀ ਹੈ ਆਪਣਾ ਕੰਮਾਂ ਕਾਰਾਂ 'ਤੇ ਨਹੀਂ ਜਾ ਪਾ ਰਹੇ। ਇਸ ਤੋਂ ਆਪਾਂ ਪ੍ਰੀਕੋਸ਼ਨਸ ਕੀ ਰੱਖੀਏ, ਕਿੱਦਾਂ ਗਰਮੀ ਤੋਂ ਬਚਾਅ ਕਰੀਏ ਤੇ ਕਿੱਦਾਂ ਆਪਣੀ ਸਿਹਤ ਦਾ ਧਿਆਨ ਰੱਖੀਏ ਗਰਮੀ ਦੇ ਵਿੱਚ। ਅ, ਮੇਰੇ ਨਾਲ ਅ, ਬਾਂਸਲ ਜੀ ਜੁੜ ਚੁੱਕੇ ਨੇ ਜੋ ਕਿ ਕਾਫੀ ਮਾਹਿਰ ਨੇ, ਅ, ਚਮੜੀ ਅਤੇ ਬਵਾਸੀਰ ਦਾ ਰ- ਇਹਦੇ ਸਪੈਸ਼ਲਿਸਟ ਨੇ। ਸਰ, ਇਹ ਗਰਮੀ ਲਗਾਤਾਰ ਤਪ ਤਪਤੀ ਗਰਮੀ ਜਿਹੜੀ ਕੀ ਹੈ ਪੈਂਦੀ ਹੋਈ ਨਜ਼ਰ ਆ ਰਹੀ ਹੈ Ludhiana ਦੇ ਵਿੱਚ। ਜੇਕਰ ਗੱਲ ਕਰੀਏ ਚਾਲੀ ਛਿਆਲੀ ਡਿਗਰੀ ਤੋਂ ਉੱਤੇ ਤੇ ਤਾਪਮਾਨ ਵੱਧਦਾ ਨਜ਼ਰ ਆ ਰਿਹਾ। ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜੇ ਕਿ ਅਲਰਟ ਹੁਣ ਜਾਰੀ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਗਰਮੀ ਤੋਂ ਲੋਕ ਕਿਸ ਤਰ੍ਹਾਂ ਬਚਣ ਤੇ ਲੋਕਾਂ ਨੂੰ ਅ, ਕੀ ਕਰਨਾ ਪਵੇਗਾ ਜਿਹਦੇ ਜਿਹਨਾਂ ਕਰਕੇ ਉਹਨਾਂ ਦੀ ਬੋਡੀ ਠੀਕ ਰਹੇ?
ਦੇਖੋ ਅੱਜ ਅਪ੍ਰੈਲ ਦਾ ਲਾਸਟ ਵੀਕ ਹੈ, ਤਾਂ ਵੀ ਚਾਲੀ ਬਿਆਲੀ ਡਿਗਰੀ ਟੈਂਪਰੇਚਰ ਦੇ ਵਿੱਚ ਅਸੀਂ ਨੋਟਿਸ ਕਰਦੇ ਪਏ ਹਾਂ, ਜਿਹੜਾ ਕਿ ਸਾਨੂੰ ਪ੍ਰੈਡਿਕਸ਼ਨਸ ਇਹ ਹੋ ਰਹੀਆਂ ਵੀ ਮਈ ਦੇ ਵਿੱਚ ਇਹ ਤਕਰੀਬਨ ਛਿਆਲੀ ਸੰਤਾਲੀ ਤੱਕ ਜਾਏਗਾ ਟੈਂਪਰੇਚਰ। ਇੰਨਾ ਜ਼ਿਆਦਾ ਗਰਮੀ, ਇੰਨਾ ਜ਼ਿਆਦਾ ਟੈਂਪਰੇਚਰ ਜਿਹੜਾ ਬੱਚਿਆਂ ਲਈ ਅਤੇ ਬਜ਼ੁਰਗਾਂ ਲਈ ਇਹ ਘਾਤਕ ਹੈ। ਤਾਂ ਡਾਕਟਰਾਂ ਵੱਲੋਂ, ਮਤਲਬ ਸਾਡੇ ਵੱਲੋਂ ਇਹ ਰਿਕਮੈਂਡਡ ਹੈ ਵੀ ਦੁਪਹਿਰ ਦੇ ਟਾਈਮ ਬਜ਼ੁਰਗ, ਬੱਚੇ ਅਤੇ ਸਾਡੀਆਂ ਬੀਬੀਆਂ ਭੈਣਾਂ ਤਕਰੀਬਨ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਘਰ ਤੋਂ ਬਾਹਰ ਘੱਟ ਤੋਂ ਘੱਟ ਨਿਕਲਣ, ਜ਼ਿਆਦਾ ਪਾਣੀ ਪੀਓ, ਨਿੰਬੂ ਦੀ ਸ਼ਿਕੰਜਵੀ ਹੋ ਗਈ, ਅੰਬਾਂ ਦਾ ਪੰਨਾ ਹੋ ਗਿਆ, ਖੱਟੀ ਲੱਸੀ ਹੋ ਗਈ ਚਾਟੀ ਦੀ, ਇਹ ਚੀਜ਼ਾਂ ਜਿਹੜੀਆਂ ਆਪਾਂ ਨੂੰ ਗਰਮੀ ਤੋਂ ਬਚਾਉਂਦੀਆਂ ਹੈਗੀਆਂ। ਤਾਂ ਪਾਣੀ ਜਿਹੜਾ ਘੱਟੋ ਘੱਟ ਇੱਕ ਅਡਲਟ ਬੰਦੇ ਨੂੰ, ਇੱਕ ਜਵਾਨ ਬੰਦੇ ਨੂੰ ਦਸ ਤੋਂ ਲੈ ਕੇ ਬਾਰਾਂ ਤੇਰਾਂ ਗਲਾਸ ਜਿਹੜਾ ਰੋਜ਼ ਦਾ ਰੋਜ਼ਾਨਾ ਪੀਣਾ ਚਾਹੀਦਾ ਪਰ ਡੇ। ਅਤੇ ਆਪਦੇ ਆਪ ਨੂੰ ਕੱਪੜਿਆਂ ਦੇ ਨਾਲ ਢੱਕ ਕੇ ਚੱਲੋ। ਜਿਹੜੇ ਲੋਕਾਂ ਨੂੰ ਕੰਮ ਕਰਨ ਜਾਣਾ ਪੈਂਦਾ, ਧੁੱਪ ਦਾ ਚਸ਼ਮਾ ਲਗਾ ਕੇ ਜਾਣ, ਪਲੱਸ ਆਪਦਾ ਸਿਰ ਢੱਕ ਕੇ ਜਾਣ। ਅਤੇ ਜਿਹੜੀਆਂ ਕੁੜੀਆਂ ਜਾਂ ਆਪਣੇ ਮਾਵਾਂ ਭੈਣਾਂ ਜਾਂ ਬੱਚੇ ਆਪਣਾ ਕੰਮ 'ਤੇ ਜਾਂਦੇ ਆ, ਉਹ ਚੰਗੀ ਤਰ੍ਹਾਂ ਉਹਦਾ ਸਰੀਰ ਢੱਕ ਕੇ ਜਾਣ ਤਾਂ ਕਿ ਜਿਹੜਾ ਗਰਮੀ ਦਾ ਪ੍ਰਕੋਪ ਜਾਂ ਲੂ ਨਾ ਲੱਗੇ। ਤਾਂ ਪਾਣੀ ਜ਼ਿਆਦਾ ਲੈ, ਜਿਹੜੀ ਫਿਰ ਅਸੀਂ ਇਨਸਿਸਟ ਕਰਦੇ ਹਾਂ ਵੀ ਮੈਕਸੀਮਮ ਪਾਣੀ ਜ਼ਿਆਦਾ ਪੀਓ। ਜੇ ਕਿਤੇ ਕੋਈ ਘਬਰਾਹਟ ਹੁੰਦੀ ਹੈ ਜਾਂ ਆਪਣੇ ਕਮਜ਼ੋਰੀ ਫੀਲ ਹੁੰਦੀ ਹੈ ਤਾਂ ਇਮੀਡੀਏਟਲੀ ਡਾਕਟਰ ਕੋਲ ਜਾਓ, ਕਿਉਂਕਿ ਉਹ ਲੂ ਲੱਗਣ ਦੇ ਚਾਂਸਿਸ ਜ਼ਿਆਦਾ ਹੋ ਜਾਂਦੇ ਹੈਗੇ ਆ। ਤਾਂ ਇਹ ਜਿਹੜੀਆਂ ਚੀਜ਼ਾਂ ਜ਼ਿਆਦਾ ਆਪਣੇ ਕਰਨੀਆਂ ਚਾਹੀਦੀਆਂ ਹੈਗੀਆਂ।
ਅੱਛਾ ਡਾਕਟਰ ਸਾਹਿਬ, ਜਿ- ਅ, ਜਿਸ ਅ, ਵਿਅਕਤੀ ਨੂੰ ਮਤਲਬ ਕਿ ਸਕਿਨ ਪ੍ਰੋਬਲਮ ਹੋਵੇ, ਉਹ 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 ਵਿਅਕਤੀ ਕੀ ਕਰੇ? ਉਹ ਉਹ ਲੱਛਣ ਕਦੋਂ ਪਤਾ ਲੱਗਦੇ ਨੇ ਉਹਦੇ?
ਦੇਖੋ, ਗਰਮੀ ਦੇ ਵਿੱਚ ਜਿਹੜੇ ਸਕਿਨ ਦੇ, ਚਮੜੀ ਦੇ ਰੋਗ ਹੈ, ਇਹ ਵੱਧ ਜਾਂਦੇ ਆ, ਚਾਹੇ ਉਹ ਆਪਣਾ ਐਗਜ਼ੀਮਾ ਹੈ, ਚਾਹੇ ਉਹ ਸੋਰੇਸਿਸ ਹੈ, ਚਾਹੇ ਉਹ ਆਪਣੇ ਗਰਮੀ ਕਰਕੇ ਆਪਣੇ ਬੋਇਲਸ ਹੋਣਾ, ਫਿੰਸੀਆਂ ਹੋਣਾ। ਤਾਂ ਜਦੋਂ ਉਹਦੇ ਉੱਤੇ ਈਚਿੰਗ ਹੋ ਗਈ, ਖਾਜ ਹੋ ਗਈ, ਤਾਂ ਉੱਥੋਂ ਪਤਾ ਲੱਗਣ ਲੱਗ ਜਾਂਦਾ ਵੀ ਭਾਈ ਮੇਰੇ ਆਪਣੇ ਹੁਣ ਜ਼ਿਆਦਾ ਹੋ ਗਿਆ, ਫੰਗਸ ਵੱਧ ਜਾਂਦੀ ਹੈ। ਤਾਂ ਉਹਦਾ ਇਹੀ ਤਰੀਕਾ ਹੈਗਾ ਵੀ ਘੱਟ ਜ਼ਿਆਦਾ ਤੋਂ ਜ਼ਿਆਦਾ ਸੂਤੀ ਕੱਪੜੇ ਪਾਓ, ਖੁੱਲ੍ਹੇ ਕੱਪੜੇ ਪਾਓ ਅਤੇ ਆਪਦੇ ਸਰੀਰ ਨੂੰ ਹਵਾ ਲੱਗਣ ਦਿਓ ਅਤੇ ਗਰਮੀ ਤੋਂ ਬਚਾਅ ਰੱਖੋ। ਜੇ ਜ਼ਿਆਦਾ ਪ੍ਰੋਬਲਮ ਹੈ ਤਾਂ ਡਾਕਟਰ ਕੋਲ ਜਾਓ।
ਅੱਛਾ, ਅ, ਕਾਫੀ ਵਿਅਕਤੀਆਂ ਨੂੰ ਜ਼ਿਆਦਾ ਪਸੀਨਾ ਆਉਂਦਾ ਵਾ ਅਤੇ ਉਹਨਾਂ ਦਾ ਖੂਨ ਜ਼ਿਆਦਾ ਮਤਲਬ ਕਿ ਦੌੜਨ ਲੱਗ ਜਾਂਦਾ ਵਾ, ਅਤੇ ਉਹਨਾਂ ਦੇ ਲਈ ਕੀ ਕੀ ਅ, ਇਹਦਾ ਉਪਾਅ ਹੈਗੇ?
ਦੇਖੋ, ਉਹੀ ਆ ਵੀ ਉਹ ਜ਼ਿਆਦਾ ਤੋਂ ਜ਼ਿਆਦਾ ਠੰਡੀਆਂ ਚੀਜ਼ਾਂ ਲੈਣ, ਨਿੰਬੂ ਦੀ ਸ਼ਿਕੰਜਵੀ ਲੈ ਲੈਣ, ਕੋਲਡ ਡਰਿੰਕਸ ਵਗੈਰਾ ਲੈਣ, ਲੱਸੀ ਜਿਹੜੀ ਹੈ, ਠੰਡਾ ਦੁੱਧ ਹੋ ਗਿਆ, ਲੱਸੀ ਹੋ ਗਿਆ, ਇਹ ਆਪਣੇ ਮਤਲਬ ਬਜ਼ੁਰਗਾਂ ਦੀ ਦੇਣ ਹੈ, ਇਹ ਜਿਹੜੀ ਸਰੀਰ ਦੇ ਲਈ ਬਹੁਤ ਫਾਇਦੇਮੰਦ ਹੈ।
ਅੱਛਾ, ਜਿਹਨੂੰ ਜਿਹਨੂੰ ਐਲਰਜੀ ਹੋਵੇ ਉਹਨੂੰ ਫਿਰ?
ਦੇਖੋ, ਅਲਰਜੀ ਦੇ ਲਈ ਤਾਂ ਫਿਰ ਜਿਵੇਂ ਅੱਗੇ ਆਪਣੇ ਠੰਡੀਆਂ ਚੀਜ਼ਾਂ ਜਿਵੇਂ ਕੈਲਾਮਿਨ ਲੋਸ਼ਨ ਹੈ, ਜਾਂ ਅਗਲੇ ਲੋਕੀ ਆਪਣੇ ਗਾਚੀ ਲਾਉਂਦੇ ਹੁੰਦੇ ਸੀਗੇ, ਮੁਲਤਾਨੀ ਮਿੱਟੀ ਲਾਉਂਦੇ ਸੀਗੇ, ਤਾਂ ਇਹ ਬਹੁਤ ਇਫੈਕਟਿਵ ਹੈ। ਇਹ ਸਰੀਰ ਨੂੰ ਰਾਹਤ ਵੀ ਦਿੰਦੇ ਆ ਅਤੇ ਆਪਣੇ ਜਿਹੜੇ ਬੋਇਲਸ ਹੈ ਜਾਂ ਆਪਣੇ ਖਾਰਿਸ਼ ਹੁੰਦੀ ਹੈ, ਉਹਨੂੰ ਰਾਹਤ ਵੀ ਮਿਲਦੀ ਹੈ ਉਹਦੇ ਤੋਂ।
ਹੂੰ ਅੱਛਾ ਡਾਕਟਰ ਸਾਹਿਬ, ਬੱਚੇ ਸਕੂਲ ਜਾਂਦੇ ਨਾ ਹੁਣ, ਸ- ਚਲੋ ਅੱਗੇ ਜੂਨ ਜੁਲਾਈ ਦੇ ਵਿੱਚ ਛੁੱਟੀਆਂ ਜਦੋਂ ਸ਼ੁਰੂ ਹੋ ਜੂਗੀਆਂ, ਅਤੇ ਬੱਚੇ ਸਕੂਲ ਦੇ ਵਿੱਚ ਸਕੂਲ ਦੇ ਵਿੱਚ ਉਹ ਪਾਣੀ ਲੈ ਕੇ ਜਾਂਦੇ ਆਪਣਾ, ਅਤੇ ਉਹ ਪਾਣੀ ਦੇ ਵਿੱਚ ਕੀ ਕੀ ਭਰ ਕੇ ਲੈ ਕੇ ਜਾਂਦੇ, ਅਤੇ ਐਸਾ ਪ੍ਰੀਕੋਸ਼ਨਸ ਕਿਸ ਤਰ੍ਹਾਂ ਬੱਚੇ ਬੱਚੇ ਕਿਸ ਤਰ੍ਹਾਂ ਧਿਆਨ ਰੱਖਣ ਤਾਂ ਕਿ ਮਾਂ ਪਿਓ ਜਿਹੜੇ ਵੀ ਵੀਡੀਓ ਦੇਖ ਰਹੇ ਨੇ, ਇਹ ਉਹਨਾਂ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਸਵੇਰੇ ਸਕੂਲ ਭੇਜ ਸਕਣ?
ਬੱਚਿਆਂ ਦੇ ਲਈ ਨਿੰਬੂ ਦੀ ਸ਼ਿਕੰਜਵੀ ਬਣਾ ਕੇ ਦਿਓ, ਸ਼ਰਬਤ ਬਣਾ ਕੇ ਦਿਓ। ਅੱਛਾ, ਲੱਸੀ ਪਾ ਸਕਦੇ ਹਾਂ ਆਪਾਂ, ਮਿੱਠੀ ਲੱਸੀ ਪਾ ਸਕਦੇ ਹਾਂ ਬੱਚਿਆਂ ਲਈ, ਤਾਂ ਕੋਈ ਮਾੜੀ ਗੱਲ ਨਹੀਂ ਹੈ। ਅਤੇ ਉਹਨਾਂ ਨੂੰ ਇਹ ਟ੍ਰੇਨਡ ਕਰਨਾ ਪੈਣਾ, ਉਹਨਾਂ ਨੂੰ ਆਪਾਂ ਨੂੰ ਸਮਝਾਉਣਾ ਪੈਣਾ ਵੀ ਬੇਟਾ ਹਰ ਘੰਟੇ ਬਾਅਦ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪੀਣਾ, ਧੁੱਪ 'ਚ ਖੇਲਣ ਨਾ ਜਾਣ।
ਅਤੇ ਜੇ ਬਾਹਰ ਅੰਦਰ ਜਾਣਾ ਤਾਂ ਸਿਰ ਦੇ ਉੱਤੇ ਕੈਪ ਪਾ ਕੇ ਜਾਣ, ਕਿਉਂਕਿ ਬੱਚੇ ਨਾਜ਼ੁਕ ਹੁੰਦੇ ਆ, ਤਾਂ ਬੱਚਿਆਂ ਨੂੰ ਇਹ ਸਮਝਾਉਣਾ ਬਹੁਤ ਜ਼ਰੂਰੀ ਹੈ।
ਅੱਛਾ ਅ, ਡਾਕਟਰ ਸਾਹਿਬ, ਜਿਹੜੇ ਸੀਨੀਅਰ ਸਿਟੀਜ਼ਨ ਹੁੰਦੇ ਨੇ ਹਨਾ, ਚਲੋ ਉਹਨਾਂ ਨੂੰ ਤੁਸੀਂ ਵਾਰਨ ਕੀਤਾ ਕਿ ਚਲੋ ਘੱਟ ਬਾਹਰ ਨਿਕਲਣ, ਤੇ ਅ, ਆਪਣਾ ਅ, ਹੋਰ ਇਸ ਇਹੋ ਜਿਹੇ ਕਿਹੜੇ ਅ, ਅ, ਯੰਤਰ ਅਪਣਾਉਣ ਕਿ ਤਾਂ ਕਿ ਗਰਮੀ ਤੋਂ ਬਚਾਅ ਰਵੇ ਉਹਨਾਂ ਤੋਂ, ਤੇ ਕਿਹੜੇ ਕਿਹੜੇ ਫਲ ਫਰੂਟ ਖਾਣ, ਕੀ ਕੀ ਖਾਣ?
ਦੇਖੋ, ਜਿਹੜੇ ਗਰਮੀਆਂ ਦੇ ਫਰੂਟ ਹੈਗੇ ਆ, ਜਿਹਨੇ ਪਾਣੀ ਵਾਲੇ ਫਰੂਟ ਹੈ, ਜਿਵੇਂ ਖਰਬੂਜਾ ਹੋ ਗਿਆ, ਤਰਬੂਜ਼ ਹੋ ਗਿਆ, ਔਰੇਂਜ ਹੋ ਗਿਆ, ਸੰਤਰਾ, ਇਹ ਚੀਜ਼ਾਂ ਜਿਹੜੀਆਂ ਹਰ ਬੰਦੇ ਲਈ ਫਾਇਦੇਮੰਦ ਹੈ। ਅੱਗੇ ਜਾ ਕੇ ਅੰਬ ਆ ਜਾਣਾ, ਅੰਬ ਦੀ ਆਪਣੇ ਮੈਂਗੋ ਜੂਸ ਹੋ ਗਿਆ, ਮੈਂਗੋ ਲੱਸੀ ਹੋ ਗਈ, ਇਹ ਚੀਜ਼ਾਂ ਬਹੁਤ ਫਾਇਦੇਮੰਦ ਹੈ। ਤਾਂ ਦੇਖੋ, ਗਰਮੀ ਦੇ ਜਿਹੜੇ ਫਰੂਟ ਆ ਉਹ ਸਾਰੇ ਆਪਣੇ ਬੰਦਾ ਲੈ ਸਕਦਾ ਹੈਗਾ, ਸੀਜ਼ਨਲ ਫਰੂਟ। ਮਤਲਬ ਅਸੀਂ ਹਮੇਸ਼ਾ ਰਿਕਮੈਂਡ ਇਹ ਕਰਦੇ ਹਾਂ ਵੀ ਹਰ ਬੰਦੇ ਨੂੰ ਸੀਜ਼ਨਲ ਸਬਜ਼ੀ, ਸੀਜ਼ਨਲ ਫਰੂਟ ਲੈਣਾ ਚਾਹੀਦਾ, ਅਨਸੀਜ਼ਨਡ ਕੋਈ ਚੀਜ਼ ਨਹੀਂ ਲੈਣੀ ਚਾਹੀਦੀ ਗੀ। ਤਾਂ ਉਹ ਲੈ ਸਕਦੇ ਆ, ਕੋਈ ਦਿੱਕਤ ਨਹੀਂ, ਆਪਦੀ ਕਪੈਸਿਟੀ ਦੇ ਹਿਸਾਬ ਨਾਲ, ਆਪਦੀ ਸਿਹਤ ਦੇ ਹਿਸਾਬ ਨਾਲ।
ਮਤਲਬ ਕਿ ਅ, ਪਾਣੀ ਜਿਹੜਾ ਤੁਸੀਂ ਕਿਹਾ ਕੰਜ਼ਿਊਮ ਆਪਾਂ ਚਾਰ ਤੋਂ ਛੇ ਕਰਦੇ ਹੁਣ ਵਾਟਰ ਨੂੰ, ਅ, ਪਾਣੀ ਕੰਜ਼ਿਊਮ ਕਰਨਾ।
ਨਹੀਂ, ਹੁਣ ਹਾਂ, ਨੈਚੁਰਲੀ ਸਰਦੀਆਂ ਸੀਗੀਆਂ ਪਿੱਛੇ ਤਾਂ ਪਾਣੀ ਦੀ।
ਉਹਦੇ 'ਚ ਪਾਣੀ ਜੇ ਪਾਣੀ 'ਚ ਆਪਾਂ ਉਹ ਕੋਈ ਓ ਆਰ ਐਸ ਜਾਂ ਕੁਛ ਇਹੋ ਜਿਹਾ ਪਾ ਸਕਦੇ?
ਹਾਂ, ਓ ਆਰ ਐਸ ਪਾ ਸਕਦੇ ਹਾਂ ਆਪਾਂ। ਜੇ ਆਪਾਂ ਘਰੇ ਬਣਾਉਣਾ ਤਾਂ ਇੱਕ ਚਮਚ ਚੀਨੀ, ਇੱਕ ਚੁਟਕੀ ਨਮਕ ਤੁਸੀਂ ਪਾਣੀ 'ਚ ਪਾਓ ਤਾਂ ਓ ਆਰ ਐਸ ਬਣ ਗਿਆ, ਤਾਂ ਉਹ ਚੀਪ ਐਂਡ ਬੈਸਟ ਹੈਗਾ। ਅਤੇ ਆਪਣੇ ਬੱਚਿਆਂ ਨੂੰ ਵੀ ਉਹ ਦਿਓ ਤੁਸੀਂ, ਜੋ ਸਕੂਲੋਂ ਆਉਂਦੇ ਆ, ਖੇਲ ਕੇ ਆਉਂਦੇ ਆ, ਬਹੁਤ ਫਾਇਦੇਮੰਦ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਸੋ ਸਾਡੇ ਨਾਲ ਸੀਗੇ ਡਾਕਟਰ ਬਾਂਸਲ, ਜਿਨ੍ਹਾਂ ਨੇ ਕਿਹਾ ਕਿ ਵੱਧਦੀ ਗਰਮੀ ਨੂੰ ਦੇਖਦੇ ਹੋਏ ਬੱਚਿਆਂ ਨੂੰ ਓ ਆਰ ਐਸ ਜਾਂ ਇੱਦਾਂ ਹੀ ਕੋਈ ਠੰਡੀ ਚੀਜ਼ਾਂ ਦੇ ਕੇ ਆਪਣੇ ਸਕੂਲ ਭੇਜਣ, ਜਾਂ ਟਿਊਸ਼ਨ ਤੋਂ ਆ ਰਹੇ ਟਿਊਸ਼ਨ ਤੋਂ ਭੇਜਣ, ਅਤੇ ਜਦੋਂ ਘਰੇ ਆ ਰਹੇ ਉਹਨਾਂ ਨੂੰ ਠੰਡੀ ਚੀਜ਼ਾਂ ਦੇ ਨਾਲ ਰੱਖਣ, ਅਤੇ ਕਿਉਂਕਿ ਇਹ ਜਿਹੜੀ ਤਪਦੀ ਗਰਮੀ ਹੈ, ਤਪਦੀ ਗਰਮੀ ਹਾਲੇ ਹਜੇ ਤਾਂ ਮਈ ਚੜ੍ਹਨਾ ਵਾ, ਹਜੇ ਤਾਂ ਜੂਨ ਚੜ੍ਹਨਾ, ਜੁਲਾਈ ਚੜ੍ਹਨਾ, ਪਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਛਿਆਲੀ ਡਿਗਰੀ ਟੈਂਪਰੇਚਰ, ਅੱਜ ਛੱਬੀ ਅਪ੍ਰੈਲ ਹੈ, ਛਿਆਲੀ ਡਿਗਰੀ ਟੈਂਪਰੇਚਰ ਹੋਇਆ ਪਿਆ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨਾ ਕੁ ਟੈਂਪਰੇਚਰ ਹੋਰ ਵਧੇਗਾ, ਕਿੰਨੀ ਕੁ ਗਰਮੀ ਇਹ ਇਫੈਕਟ ਕਰੇਗੀ ਲੋਕਾਂ 'ਤੇ, ਅਤੇ ਵਪਾਰ 'ਤੇ ਵੀ ਤਾਂ ਅਸਰ ਪਏਗਾ ਹੀ ਪਏਗਾ, ਪਰ ਲੋਕਾਂ 'ਤੇ ਕਾਫੀ ਅਸਰ ਪਏਗਾ। ਜੇਕਰ ਤੁਸੀਂ ਵੀ ਬਾਹਰ ਅਗਰ ਕਿਤੇ ਜਾ ਰਹੇ ਹੋ ਤਾਂ ਆਪਣਾ ਸਰੀਰ ਵਗੈਰਾ ਢੱਕ ਕੇ ਜਾਓ ਜਾਂ ਗੱਡੀ 'ਚ ਜਾਓ ਜਾਂ ਪ੍ਰੀਕੋਸ਼ਨਸ ਲੈ ਕੇ ਜਾਓ ਨਾਲ। ਜੇਕਰ ਹੋਰ ਵੀ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਤੁਸੀਂ ਆਪਣਾ ਜ਼ਰੂਰੀ ਕੰਮ ਕਰਕੇ ਫਟਾਫਟ ਨਾਲ ਜ- ਨਾਲ ਆਪਣੇ ਪਾਣੀ ਰੱਖ ਲਓ, ਚਾਰ ਤੋਂ ਪੰਜ ਛੇ ਲੀਟਰ ਜਿਹੜਾ ਕਿ ਵਾਟਰ ਕੰਜ਼ਿਊਮ ਕਰੋ। ਅਤੇ ਡਾਕਟਰ ਸਾਹਿਬ ਨੇ ਇਹ ਵੀ ਕਿਹਾ ਕਿ ਜਿਹਨੂੰ ਜਿਹਨਾਂ ਨੂੰ ਚਮੜੀ ਦਾ ਇੱਦਾਂ ਬਿਮਾਰੀ ਹੈ ਅਤੇ ਉਹਨਾਂ ਨੂੰ ਬਿਲਕੁਲ ਆਪਣਾ ਸਿਰ, ਮੱਥਾ ਸਾਰਾ ਕੁਛ ਕਵਰ ਕਰਕੇ ਇੱਥੋਂ ਜਾਣਾ ਚਾਹੀਦਾ ਵਾ। ਅਤੇ ਤੁਸੀਂ ਵੀ ਆਪਣਾ ਵਾਟਰ ਜਿਹੜੇ ਕੀ ਹੈ ਕੰਜ਼ਿਊਮ ਨਾਲ ਜ਼ਰੂਰ ਰੱਖੋ ਚੌਵੀ ਘੰਟੇ, ਕਿਉਂਕਿ ਇਹ ਤਪਦੀ ਗਰਮੀ ਦੇ ਵਿੱਚ ਪਾਣੀ ਹੀ ਤੁਹਾਡੇ ਲਈ ਸਹਾਇਕ ਹੈ। ਜੁੜੇ ਰਹੋ Ludhiana Live ਦੇ ਨਾਲ, ਐਮੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।